ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਮੇਰੇ ਭਰਾ ਸਾਰੇ? ਆਹ ਜਿਹੜੀ ਝੋਟੀ ਤੁਸੀਂ ਅੱਜ ਦੇਖ ਰਹੇ ਹੋ, ਪਿੰਡ ਚੰਦੂ ਮਾਜਰਾ, ਜ਼ਿਲ੍ਹਾ ਗੁਰਦਾਸਪੁਰ ਆਪਣਾ। ਤੇ ਇਹ ਜਿਹੜੀ ਝੋਟੀ ਆ, ਇਹ ਅੱਜ ਮੈਂ 2.25 ਮਹੀਨਿਆਂ ਤੋਂ ਉੱਪਰ ਪਲੱਸ ਚੈੱਕ ਕਰਤੀ ਹੈ, ਚੈੱਕ ਪਾਸ ਕਰਤੀ ਹੈ। ਰਿਪੀਟਰ ਹੀ ਝੋਟੀ ਕੋਈ ਮਤਲਬ 1.5 ਕੁ ਸਾਲ ਤੋਂ ਮਤਲਬ ਇਹ ਲੱਗਦੀ ਆ ਰਹੀ ਸੀ ਕੋਈ, ਹਨਾ, ਝੋਟੇ ਝਾਟੇ ਕੋਈ ਬਣੀ ਆ ਤੇ AI ਵੀ ਕਾਫੀ ਵਾਰੀ ਹੋਈ ਮੇਰੇ ਤੋਂ ਪਹਿਲਾਂ। ਤੇ ਮੈਂ ਆਇਆ ਸੀ, ਚਲੋ ਦਵਾਈ ਭਰੀ ਇਹਨੂੰ ਇੱਕ ਦਿਨ, ਤੇ ਬਾਅਦ ਦੇ ਵਿੱਚ ਡਾਇਰੈਕਟ ਮੈਂ AI ਕੀਤੀ ਡਬਲ ਸੀਮਨ ਦੇ ਨਾਲ। ਤੇ ਵੀਰ ਨੇ, ਗੁਰਦਿਆਲ ਸਿੰਘ ਨੇ ਆਪਣੇ ਚੰਦੂ ਮਾਜਰੇ ਤੋਂ ਵੀਰ, ਜਿਨ੍ਹਾਂ ਦੀ ਇਹ ਝੋਟੀ ਆ, ਅੱਜ ਝੋਟੀ ਰਿਪੀਟਰ ਜਿਹੜੀ ਇਹ ਮਤਲਬ ਹਨਾ ਚੈੱਕ ਹੋ ਗਈ ਆ ਤੇ ਪਾਸ ਹੋ ਗਈ ਆ। ਬੜੀ ਖੁਸ਼ੀ ਵਾਲੀ ਗੱਲ ਆ ਕਿ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਆਪਾਂ ਹਨਾ ਇਹ ਗੱਬਣ ਕਰਤੀ ਆ ਝੋਟੀ। ਤੇ ਆਪਾਂ ਵੀਰ ਦੇ ਨਾਲ ਵੀ ਗੱਲਬਾਤ 2 ਮਿੰਟ ਕਰਾਂਗੇ ਹਨਾ। ਤੇ ਹਾਂ, ਸਾਡੀ ਦੋਵਾਂ ਦੀ ਆਵੇ ਚੰਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਇਹ ਆਪਣਾ ਵੀਰ ਆ ਗੁਰਦਿਆਲ ਸਿੰਘ, ਪਿੰਡ ਚੰਦੂ ਮਾਜਰਾ, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਦੀ ਝੋਟੀ ਸੀ ਰਿਪੀਟਰ ਵਾਲੀ ਤੇ ਕਾਫੀ ਵਾਰੀ ਵੀਰ ਨੇ ਕਰਾਈ ਸੀ ਹਨਾ, ਮਤਲਬ 1.5 ਸਾਲ ਤੋਂ ਉੱਪਰ ਹੀ ਹੋ ਗਿਆ, 1.5 ਸਾਲ ਦੇ ਪਲੱਸ ਹੋ ਗਈ ਆ। ਝੋਟੇ ਝਾਟੇ ਕੋਈ ਵੀ ਕਰਾਈ ਤੇ ਟੀਕੇ ਵੀ ਭਰਾਏ ਸੀ, ਗੁੱਜਰ ਗੱਜਰ ਉਹ ਕਹਿਣ ਦੇ ਗੰਢ ਗੁੰਢ ਵਗੈਰਾ ਤੜਾਈ ਹਨਾ। ਤੇ ਇਹ ਕਰਕੇ ਅੱਜ ਝੋਟੀ ਭਰਾ ਦੀ ਨਿਕਲ ਆਈ ਆ। ਤੇ ਕਿਵੇਂ ਲੱਗਾ ਭਰਾ ਨੂੰ ਕਿ ਮਤਲਬ ਕਿ ਇੰਨੇ ਟਾਈਮ ਤੋਂ ਬੋਲੋ ਸਾਰਾ ਖੁੱਲ੍ਹ ਕੇ, ਕੋਈ ਗੱਲ ਨਹੀਂ ਵੀਰ ਜੀ,
ਬਹੁਤ ਵਧੀਆ ਵੀਰ ਜੀ। ਢਿੱਲੋਂ ਸਾਹਿਬ, ਕੀ ਹਾਲ ਚਾਲ? ਬੜਾ ਮਸ਼ਹੂਰ ਹੈ ਢਿੱਲੋਂ ਸਾਹਿਬ, ਠੀਕ ਆ।
ਹਾਂਜੀ, ਹਾਂਜੀ। ਕਿਵੇਂ ਕੰਮਕਾਰ ਭਰਾ ਦਾ?
ਬਹੁਤ ਵਧੀਆ। ਬਾਕੀ ਮੈਂ ਤਰਨਤਾਰਨ ਏਰੀਏ ਤੋਂ ਨੰਬਰ ਲਿਆ, ਢਿੱਲੋਂ ਸਾਹਿਬ ਹੈ ਤੇ ਮੇਰੇ ਲੋਕਲ ਆ, ਗੁਰਦਾਸਪੁਰ ਏਰੀਏ 'ਚ ਆਪਣੇ ਕੋਟਲੀ ਵਾਇਆ। ਬਾਕੀ ਬਹੁਤ ਗੱਲਬਾਤ ਹੈ, ਮੈਨੂੰ 1.5 ਕੁ ਸਾਲ ਇਹਨੇ ਝੋਟੀ ਨੇ ਖਰਾਬ ਝੋਟੀ ਨੇ 1.5 ਕੁ ਸਾਲ ਮੈਨੂੰ ਤੰਗ ਕੀਤਾ, ਗੁੱਜਰਾਂ ਕੋਲ ਦਿਖਾਲੀ, ਟੀਕੇ ਦੀ ਇੱਕ ਦੋ ਵਾਰੀ ਮਤਲਬ ਰੱਖੇ, ਪਰ ਮੈਨੂੰ ਦੱਸ ਪਈ ਢਿੱਲੋਂ ਸਾਹਿਬ ਮਤਲਬ ਬਹੁਤ ਮਸ਼ਹੂਰ ਆ।
ਕਰਦਾ ਵਾ ਗੱਲ ਕਰਦਾ ਮੈਂ।
ਬਾਕੀ ਢਿੱਲੋਂ ਸਾਹਿਬ ਬਹੁਤ ਵੰਨ ਆ, ਬਾਕੀ ਗਰੀਬ ਦੇ ਹੱਕ 'ਚ ਬਹੁਤ ਧੰਨਵਾਦ ਇਹਦਾ।
ਮੈਂ ਵੀਰ ਦੇ ਦਵਾਈ ਭਰੀ ਸੀ ਤੇ ਟੀਕੇ 2 ਦਿਨ ਕੀਤੇ, ਮੈਂ ਭਰਾ ਕਹਿੰਦਾ
ਕੋਈ ਪੈਸੇ ਨਹੀਂ ਲਿਆ ਮੇਰੇ ਕੋਲ ਢਿੱਲੋਂ ਸਾਹਿਬ ਨੇ। ਬਾਕੀ ਕਹਿੰਦਾ ਜੀ
ਪਹਿਲੀ ਗੱਲ ਵੱਡੀ ਇਹ ਹੈ ਕਿ ਮੈਂ ਬਿਨਾਂ AI ਦੇ ਪੈਸਿਆਂ ਤੋਂ ਮੈਂ ਵੀਰ ਦੀ ਝੋਟੀ ਗੱਭਣ ਕਰਕੇ ਮਤਲਬ ਭਰਾ ਨੂੰ ਦੇ ਦਿੱਤੀ ਅੱਜ।
ਬਾਕੀ ਬਹੁਤ ਬਾਕੀ ਬੜੀ ਗੱਲਬਾਤ ਇਹਦੀ ਢਿੱਲੋਂ ਸਾਹਿਬ ਦੀ।
ਲੱਖ ਰੁਪਈਏ ਦੀ ਝੋਟੀ
ਬਾਕੀ ਮੇਰੀ ਮੱਝ ਐ ਟਾਈਮ ਸੂਣ ਵਾਲੀ ਨਿਕਲ ਆਈ ਝੋਟੀ।
ਖੁਸ਼ੀ ਹੋਈ, ਵਧੀਆ।
ਖੁਸ਼ੀ ਹੋ ਗਈ।
ਕਿਰਪਾ ਹੈਗੀ ਗੁਰੂ ਰਾਮਦਾਸ
ਕਿਰਪਾ ਦੀ, ਰਾਮਦਾਸ ਦੀ ਬੜੀ ਮਿਹਰ ਹੋਈ ਆ।
ਪਹਿਲੇ ਦਿਨ ਤੋਂ ਯਕੀਨ ਹੀ ਆਪਣੇ ਤੇ।
ਆਹੋ, ਉਦਣ ਹੀ ਇਹਨੇ ਕਹਿ ਤਾ ਜੀ, ਤੂੰ ਹੁਣ ਆ ਗਿਆ ਮੇਰੇ ਕੋਲ ਤੇ ਮਤਲਬ ਝੋਟੀ ਤੇਰੀ ਸੂਣ ਵਾਲੀ ਕੱਢਿਆ ਹੀਗਾ। ਦਹਾਂ ਐ ਟਾਈਮ 40 ਦਿਨਾਂ ਦੇ ਵਿੱਚ ਗੱਭਣ ਹੋਈ ਆ ਤੇ ਮਤਲਬ ਚੈੱਕ ਕੀਤੀ ਗਈ ਆ ਤੇ ਸੂਣ ਵਾਲੀ ਨਿਕਲ ਆਈ ਆ।
ਹਾਂ, ਨਹੀਂ, 2 ਮਹੀਨੇ ਦੇ ਪਲੱਸ ਮਤਲਬ ਨਿਕਲ ਆਈ ਆ।
2 ਮਹੀਨੇ ਪਲੱਸ।
ਹਾਂ, ਹਾਂਜੀ, ਹਾਂਜੀ।
ਠੀਕ ਆ।
ਤੇ ਬਾਕੀ ਕਿਵੇਂ ਕੰਮਕਾਰ?
ਬਹੁਤ ਵਧੀਆ, ਬੜਾ ਮਸ਼ਹੂਰ ਆ। ਇਹਨੂੰ ਨੰਬਰ 1 ਆ, ਜਿੱਥੇ ਮਰਜ਼ੀ ਲੋੜ ਹੋਵੇ ਤੇ ਸੰਬੰਧ ਕਰੋ।
ਜ਼ਰੂਰੀ ਨਹੀਂ ਵੀਰ ਜੀ ਪੈਸਿਆਂ ਦਾ ਮਸਲਾ ਜੀ, ਭਰਾ ਨੂੰ ਮੈਂ
ਹਰ ਇੱਕ ਬੰਦੇ ਨੂੰ ਦੱਸੋ, ਢਿੱਲੋਂ ਸਾਹਿਬ ਦਾ ਨੰਬਰ ਚਾਹੀਦਾ, ਉਹ ਦਵਾਂਗੇ, ਕੁਝ ਚਾਹੀਦਾ, ਉਹਦਾ ਨਾਮ ਦੱਸੋ, ਐਡਰੈਸ ਦੱਸੋ, ਆਪਾਂ ਉਹਦੇ ਨਾਲ ਸੰਬੰਧ ਕਰਾਵਾਂਗੇ ਢਿੱਲੋਂ ਸਾਹਿਬ।
ਇੱਕ ਵਧੀਆ ਦਿਹਾੜੀਦਾਰ ਵੀਰ ਆ ਆਪਣਾ ਇਹ।
ਕੰਮ ਕਾਰ ਸਾਡਾ ਏਦਾਂ ਈ ਆ, ਮਿਹਨਤ ਜ਼ਰੂਰੀ ਆ, ਉਹ ਕੰਮ ਕਾਰ ਕਰੀਦਾ ਦਿਹਾੜੀ ਡੱਪਾ, ਬਾਕੀ ਇਹੋ ਕੁਝ ਈ ਸਾਡੇ ਕੋਲ ਮਾਲ ਡੰਗਰ ਈ ਆ ਗਰੀਬ ਹੱਕ। ਠੀਕ ਆ।
ਹਾਂਜੀ, ਹਾਂਜੀ। ਹੋਰ ਕੁਝ ਗੱਲਬਾਤ ਭਰਾ ਲਈ ਕੁਝ?
ਬਾਕੀ ਢਿੱਲੋਂ ਸਾਹਿਬ, ਬਾਕੀ ਖੁਸ਼ੀ ਹੋਈ।
ਖੁਸ਼ੀ ਹੋਈ ਅੱਜ, ਵਧੀਆ ਲੱਗਾ। ਚਲੋ ਠੀਕ ਆ ਵੀਰ ਜੀ।
ਓਕੇ।
ਚੰਗਾ ਜੀ, ਸਤਿ ਸ਼੍ਰੀ ਅਕਾਲ। ਇਹਨੂੰ ਕੋਈ ਨਹੀਂ, ਤੇਲ ਤਾਲ, ਵੇਸਣ ਵਾਸਣ ਜਾਂ ਕੋਈ ਠੰਡੀ ਚੀਜ਼ ਦੇ ਦੀਂ ਮੇਰਾ ਭਰਾ, ਕੋਈ ਗੱਲ ਨਹੀਂ। ਵਧੀਆ ਆਪਣੇ ਹੱਥ ਦੀ ਚੈੱਕ ਹੋਈ ਆ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਮੇਰਾ ਵੀਰ। ਤੇ ਆਹ ਵੀਰ ਹੀ ਆਪਣਾ ਹਨਾ, ਜਿਹਦੀ ਝੋਟੀ ਅੱਜ ਗੱਭਣ ਨਿਕਲ ਆਈ ਆ। ਇਹ ਵੀਰ ਦੀ ਸਟੋਰੀ ਵੇਖੋ ਏਦਾਂ ਹੀ ਹੈ। ਵੀਰ ਮੇਰਿਆ, ਮੇਰੀ ਗੱਲ ਸੁਣ।
ਹਾਂਜੀ, ਹਾਂਜੀ।
ਨੰਬਰ ਮੇਰਾ ਮੇਰੇ ਭਰਾ ਨੇ ਕਿੱਥੋਂ ਲਿਆ? ਵੇਖੋ, ਮੇਰੇ ਤੋਂ 5 ਕਿਲੋਮੀਟਰ ਦੀ ਦੂਰੀ ਤੇ ਆ ਤੂੰ।
ਮੈਂ ਯੂਟਿਊਬ ਤੇ ਨੰਬਰ ਲਿਆ ਇਹਦਾ, ਤਰਨਤਾਰਨ ਏਰੀਏ 'ਚ ਨੰਬਰ ਗਿਆ ਸੀ, ਠੀਕ ਆ।
ਤਰਨਤਾਰਨ ਏਰੀਏ ਦੀ ਵੀਡੀਓ ਇੱਕ ਪਾਈ ਸੀ ਮੈਂ, ਫਾਰਮਰ ਦਾ ਨੰਬਰ ਪਾਇਆ, ਉਹਨਾਂ ਨੂੰ ਫੋਨ ਕੀਤਾ ਤੇ ਉੱਥੋਂ ਨੰਬਰ ਲਿਆ ਵੀ ਮੇਰਾ।
ਨੰਬਰ ਲਿਆ ਮੈਂ, ਮਤਲਬ ਸਾਡੇ ਪਿੰਡ ਵਿੱਚ ਬਹੁਤ ਕੇਸ ਵਾਰ ਇਹਨੇ ਕੀਤੇ ਸੀ, ਮੈਨੂੰ ਪਤਾ ਨਹੀਂ ਲੱਗਾ। ਫਿਰ ਇਹ ਕਹਿੰਦਾ ਤੂੰ ਇੱਥੋਂ ਨੰਬਰ ਲੈ ਲੈਣਾ। ਮੈਂ ਮਤਲਬ ਢਿੱਲੋਂ ਸਾਹਿਬ ਨਾਲ ਏਦਾਂ ਸੰਬੰਧ ਕੀਤਾ, ਰਾਤ ਦੇ ਵਿਕੇ 10:30 ਦਾ ਟਾਈਮ ਦੀ, ਫਿਰ ਢਿੱਲੋਂ ਸਾਹਿਬ
ਇਹ ਪਿੰਡ ਦਾ ਸੱਤਵਾਂ ਅੱਠਵਾਂ ਰਿਕਾਰਡ ਤੋੜਤਾ ਮੈਂ।
ਕਹਿੰਦਾ ਜ਼ਰੂਰ ਮਿਲੂੰਗਾ, ਬਾਕੀ ਫਿਰ ਮਿਲੇ ਤੇ ਆ ਟਾਈਮ ਮੇਰੀ ਝੋਟੀ
ਵੀਡੀਓ ਵੇਂਹਦਾ ਸੀ ਮੇਰਾ ਭਰਾ ਤੇ ਪਹਿਲੇ ਦਿਨ ਤੋਂ ਯਕੀਨ ਸੀ।
ਫਿਰ ਮਤਲਬ ਸਾਡੇ ਇੱਕ ਬਹੁਤ ਕਲੀਅਰ ਤੇ ਮਤਲਬ ਮੱਝ ਵਾਲੇ ਕੋਮਾ 'ਚ ਇੱਕ ਹਿਸਾਬ ਦੀ, ਉਹ ਬੜਾ ਢਿੱਲੋਂ ਸਾਹਿਬ ਨੇ ਸਹੀ ਕੀਤੀ। ਬਸ ਚਲੋ ਨਹੀਂ ਉਹ ਐ ਟਾਈਮ ਉਹਦਾ ਨਹੀਂ ਬਚੀ, ਉਹ 100 ਵਾਰੀ ਢਿੱਲੋਂ ਸਾਹਿਬ ਨੇ ਪੂਰਾ ਇੱਕ ਵਾਰੀ ਉਹਨਾਂ ਨੂੰ ਆਪਣੀ ਕੈਟਾਗਰੀ 'ਚ ਲਿਆਂਦਾ ਸੀ। ਫਿਰ ਢਿੱਲੋਂ ਸਾਹਿਬ ਨਾਲ ਏਦਾਂ ਹੀ ਸੰਬੰਧ ਹੋਏ ਢਿੱਲੋਂ ਸਾਹਿਬ ਨਾਲ।
ਮੈਂ ਇੱਕ ਵਾਰੀ ਰੁਖ ਕਰਤੀ,
ਫਿਰ ਸਾਡੀ ਐਵੇਂ ਕਹੀਏ ਐ ਟਾਈਮ ਝੋਟੀ, ਐ ਟਾਈਮ 1.5 ਲੱਖ ਦੀ ਝੋਟੀ ਮੇਰੀ ਐ ਟਾਈਮ ਢਿੱਲੋਂ ਸਾਹਿਬ ਨੇ।
ਵੇਖੋ, ਇਹ ਖੁਸ਼ੀ ਹੁੰਦੀ ਆ ਯਾਰ, ਬਾਕੀ ਬਹੁਤ ਧੰਨਵਾਦ ਹੈ ਮੇਰੇ ਭਰਾ ਦਾ। ਇਹ ਖੁਸ਼ੀ ਹੁੰਦੀ ਆ ਵੀਰ ਜੀ ਇਹ ਚੀਜ਼ ਦੀ। ਦੱਸਾਂ ਗੱਲ ਕੀ ਆ ਕਿ ਮਤਲਬ ਤਰਨਤਾਰਨ ਏਰੀਏ ਚੋਂ ਜਾ ਕੇ ਮੇਰਾ ਨੰਬਰ ਲਿਆ, ਬੈਠਾ ਮੈਂ ਇਹਦੇ ਲੋਕਲ ਆ, ਲਾਗੇ ਗੁਆਂਢੀ ਪਿੰਡ, ਤੇ ਤਰਨਤਾਰਨ ਏਰੀਏ ਚੋਂ ਜਾ ਕੇ ਨੰਬਰ ਲੈ ਕੇ ਮੇਰੇ ਨਾਲ ਕਨੈਕਟ ਕੀਤਾ। ਵੀਡੀਓ ਵੂਡੀਓ ਦੇਖਦਾ ਸੀ ਆਪਣਾ ਵੀਰ ਇਹ। ਤੇ ਚਲੋ ਖੁਸ਼ੀ ਹੁੰਦੀ ਆ, ਉਹਦੀ ਕਿਰਪਾ ਚਾਹੀਦੀ ਆ। ਤੇ ਵਧੀਆ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ। ਬਾਕੀ ਜਿੱਥੋਂ ਤੱਕ ਹੁੰਦਾ ਮੈਂ ਹੈਲਪ ਵੀ ਕਰਦਾ ਗਰੀਬ ਦੀ, ਦਿਹਾੜੀਦਾਰ ਬੰਦਾ ਸੀ। ਤੇ ਚਲੋ ਵੀਰ ਜੀ, ਮੈਂ ਕੋਈ ਪੈਸਾ ਨਹੀਂ, ਏਦਾਂ ਹੀ ਮਤਲਬ ਆਪਣੇ ਵੱਲੋਂ ਇੱਕ ਜਿੰਨੀ ਕਿਸੇ ਦੀ ਹੁੰਦੀ ਹੈਲਪ ਹੁੰਦੀ ਆ ਤੇ ਕਰੀਦੀ ਆ। ਤੇ ਕੋਈ AI ਦਾ ਪੈਸਾ ਨਹੀਂ ਲਿਆ ਮੈਂ, ਨਾ ਮੈਂ ਚੈੱਕ ਦਾ ਲਿਆ। ਇਹਦੀ ਝੋਟੀ ਗੱਭਣ ਕਰਕੇ ਦੇ ਦਿੱਤੀ, ਯਾਦ ਕਰਨਗੇ ਸਾਰੀ ਜ਼ਿੰਦਗੀ ਵੀਰ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।